ਪਹਿਲਾਂ ਵੀ ਕਮੇਟੀ ਪਰਮਿਸ਼ਨ ਦਿੰਦੀ ਸੀ, ਪਰ ਇਹ ਜਿਹੜਾ ਲੰਗਰ ਲੱਗਾ ਬਗੈਰ ਪਰਮਿਸ਼ਨ ਦੇ ਲੱਗਾ, ਜ਼ਬਰਦਸਤੀ ਲਾਇਆ ਗਿਆ ਲੰਗਰ। ਉਸ ਤੋਂ ਬਾਅਦ ਉਹਨਾਂ ਨੇ ਸਾਡੀ ਕਮੇਟੀ ਦੇ ਮੈਂਬਰਾਂ ਨੂੰ ਮਾਰ ਕੁਟਾਈ ਕੀਤੀ ਹੈ।
ਤੇ ਦੋਨਾਂ ਧਿਰਾਂ ਦੇ
ਨਹੀਂ, ਅੱਜ ਫੈਸਲਾ ਵੀ ਹੋ ਗਿਆ।
ਉਹਦੇ ਖਿਲਾਫ ਕਾਰਵਾਈ ਕਰਨ ਲਈ ਅਸੀਂ ਐਸਐਸਓ ਸਾਹਿਬ ਨੂੰ ਲੈਟਰ ਦੇ ਦਿੱਤੀ।
ਹੁਣ ਅੱਜ ਫੈਸਲਾ ਵੀ ਹੋ ਗਿਆ, ਕੋਈ ਬਿਨਾਂ ਨਹੀਂ, ਕੋਈ ਬਿਨਾਂ ਪਰਮਿਸ਼ਨ ਤੋਂ ਨਹੀਂ ਲਾਏਗਾ।
ਇਹ ਫੈਸਲਾ ਨਹੀਂ ਹੋਇਆ ਹਲੇ। ਹੁਣ ਫਿਰ ਫੈਸਲਾ ਹੋ ਗਿਆ, ਕੋਈ ਬਿਨਾਂ ਪਰਮਿਸ਼ਨ ਦੇ ਲੰਗਰ ਦੀ ਲਾ ਕੋਈ ਵੀ ਫੰਕਸ਼ਨ ਨਹੀਂ ਕਰ ਸਕਦਾ।
ਕੋਈ ਨਹੀਂ ਲਾਏ।
ਜਿਹੜੀ ਅਸੀਂ ਇਹਨਾਂ ਨੂੰ ਐਸਐਚਓ ਸਾਹਿਬ ਨੂੰ ਵੀ ਲੈਟਰ ਦੇ ਸਕਦਾ।
ਦੇਖੋ, ਇੱਕੀ ਤਰੀਕ ਨੂੰ ਜਿਹੜਾ ਵਿਵਾਦ ਸੀਗਾ, ਧਾਰਮਿਕ ਭਾਵਨਾ ਵਾਲਾ ਵਿਵਾਦ ਸੀਗਾ। ਕੁਝ ਸ਼ਰਾਰਤੀ ਅਨਸਰਾਂ ਨੇ ਮੰਦਿਰ ਦੇ ਅੰਦਰ ਗਾਲੀ ਗਲੋਚ ਕੀਤੀ, ਲੰਗਰ ਧੱਕੇ ਨਾਲ ਅੰਦਰ ਲਾ ਰਹੇ ਸੀਗੇ, ਜੂਠਨ ਸਾਰੀ ਅੰਦਰ ਪਈ ਹੋਈ ਸੀ, ਜਿਹਦੇ ਵਿੱਚ ਸਾਡੇ ਰਾਮਲੀਲਾ ਕਮੇਟੀ ਮੈਂਬਰ ਵੱਲੋਂ ਵਿਰੋਧ ਕੀਤਾ ਗਿਆ ਵੀ ਤੁਸੀਂ ਲੰਗਰ ਬਾਹਰ ਲਾਓ, ਵੀ ਤੁਹਾਡੇ ਇਕੱਲੇ ਵਾਸਤੇ ਅਸੀਂ ਪਰਮਿਸ਼ਨ ਨਹੀਂ ਦੇ ਸਕਦੇ ਅੰਦਰ ਲੰਗਰ ਆਉਣ ਦੀ, ਤੁਸੀਂ ਬਾਹਰ ਲਾਓ। ਪਰ ਉਹ ਅੜ ਗਏ, ਉੱਥੇ ਗਾਲੀ ਗਲੋਚ ਹੋਈ, ਹੱਥੋਂ ਪਾਈ ਹੋਈ, ਜਿਨ੍ਹਾਂ ਵਿੱਚ ਸਾਡੇ ਸੱਭਰਵਾਲ ਸਾਹਿਬ ਹੈ, ਉਹਨਾਂ ਤੇ ਹਮਲਾ ਹੋਇਆ, ਹੱਥੋਂ ਪਾਈ ਹੋਈ, ਉਹਨਾਂ ਕੱਪੜੇ ਪਏ ਪਾਟੇ। ਉਸ ਉਸ ਰਿਗਾਰਡਿੰਗ ਸ਼ਿਵ ਸੈਨਾ ਪੰਜਾਬ ਔਰ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ, ਊਧਵ ਸਾਹਿਬ ਠਾਕਰੇ ਦੀ, ਬਾਕੀ ਸਾਰੇ ਤਮਾਮ ਹਿੰਦੂ ਸੰਗਠਨ ਅੱਜ ਕਾਲ ਦਿੱਤੀ ਸੀਗੀ ਵੀ ਅਸੀਂ ਡਿਵੀਜ਼ਨ ਚਾਰ ਦੇ ਬਾਹਰ ਧਰਨਾ ਲਾਵਾਂਗੇ। ਪਰ ਸਵੇਰ ਦੇ ਐਸਐਚਓ ਸਾਹਿਬ ਨੇ ਰਾਮਲੀਲਾ ਕਮੇਟੀ ਨੂੰ ਹੋਰ ਹਿੰਦੂ ਸੰਗਠਨਾਂ ਨੂੰ ਟਾਈ ਅਪ ਕਰਕੇ ਜੇ ਉਹਨਾਂ ਦੀ ਮੰਗਾਂ ਸੀਗੀਆਂ ਉਹ ਦਫ਼ਤਰ 'ਚ ਬਹਿ ਕੇ ਸੁਣੀਆਂ, ਪਰ ਉਹ ਕਹਿੰਦੇ ਵੀ ਅਸੀਂ ਇਸ 'ਤੇ ਅਮਲ ਵੀ ਕਰਾਂਗੇ ਵੀ ਕਿਸੇ ਵੀ ਵਿਅਕਤੀ ਨੂੰ Daresi ਗਰਾਊਂਡ ਦੇ ਅੰਦਰ ਜੇ ਪਰਮਿਸ਼ਨ ਲੈਣੀ ਹੈ ਤਾਂ ਰਾਮਲੀਲਾ ਕਮੇਟੀ ਤੋਂ ਲੈ ਕੇ, ਔਰ ਪ੍ਰਸ਼ਾਸਨ ਨੇ ਪਰਮਿਸ਼ਨ ਤਾਂਹੀਓ ਦੇਣੀ ਹੈ ਜੇ ਰਾਮਲੀਲਾ ਕਮੇਟੀ ਪਰਮਿਸ਼ਨ ਉਹਨਾਂ ਨੂੰ ਦਊਗੀ। ਚਾਹੇ ਕੋਈ ਰੱਥ ਯਾਤਰਾ ਹੈ, ਚਾਹੇ ਕਿਸੇ ਤਰ੍ਹਾਂ ਦਾ ਕੋਈ ਲੰਗਰ ਪ੍ਰਸ਼ਾਦ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਕਿਸੇ ਤਰ੍ਹਾਂ ਧਾਰਮਿਕ ਪ੍ਰੋਗਰਾਮ ਹੈ, ਪ੍ਰਸ਼ਾਸਨ ਉਹਨੂੰ ਪਰਮਿਸ਼ਨ ਉਦੋਂ ਦਊਗੀ ਜੋ ਰਾਮਲੀਲਾ ਕਮੇਟੀ ਉਹਨੂੰ ਲਿਖ ਕੇ ਦਊਗੀ। ਅੱਜ ਕੁਝ ਮੰਗਾਂ ਸੀਗੀਆਂ ਹਿੰਦੂ ਸਮਾਜ ਦੀਆਂ, ਉਹ ਡਨ ਕੀਤੀਆਂ ਗਈਆਂ। ਇਸ ਤੋਂ ਇਲਾਵਾ ਕੁਝ ਦਿਨਾਂ ਬਾਅਦ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਯਾਤਰਾ ਨਿਕਾਲੀ ਜਾ ਰਹੀ ਹੈ, ਜਿਹੜੀ ਸ਼੍ਰੀ ਪ੍ਰੇਮ ਧਾਮ ਵੱਲੋਂ ਨਿਕਾਲੀ ਜਾ ਰਹੀ ਹੈ। ਲਗਦਾਤਾ ਪੀਰ ਦਾ ਜਨਮ ਦਿਨ ਹੈ ਉਸ ਦਿਨ, ਪਰ ਸਾਨੂੰ ਕਿਸੇ ਦਾ ਇਤਰਾਜ਼ ਨਹੀਂ, ਮਨਾਓ, ਰੱਜ ਰੱਜ ਮਨਾਓ, ਨਾ ਅਸੀਂ ਉਸ ਨੂੰ ਰੋਕਦੇ ਆ। ਪਰ ਉਸ ਦੌਰਾਨ ਭਗਵਾਨ ਭੋਲੇਨਾਥ ਦੀਆਂ ਝਾਕੀਆਂ, ਰਾਧਾ ਰਾਣੀ ਦੀ ਝਾਕੀਆਂ ਜਾਂ ਕਹਿ ਦਈਏ ਸਾਡੇ ਮਹਾਰਾਜ ਸ਼ਨੀਦੇਵ ਦੀਆਂ ਝਾਕੀਆਂ ਉਹ ਨਿਕਾਲੀਆਂ ਜਾ ਰਹੀਆਂ। ਇਹਦਾ ਮਤਲਬ ਕੀ ਹੈ ਵੀ ਸਾਡੇ ਪ੍ਰਭੂ ਕਿਸੇ ਦੇ ਜਨਮ ਦਿਨ ਤੇ ਨੱਚਣਗੇ? ਇਹ ਬੜੀ ਅਫਸੋਸਜਨਕ ਗੱਲ ਹੈ। ਔਰ ਔਰ ਸ਼ਿਵ ਸੈਨਾ ਪੰਜਾਬ ਇਹਦਾ ਡਟ ਕੇ ਵਿਰੋਧ, ਅੱਜ ਵੀ ਵਿਰੋਧ ਕੀਤਾ ਵਾ, ਔਰ ਜਦੋਂ ਅੱਗੇ ਹੋਊਗਾ ਉਹਦੇ ਵਿਰੋਧ ਕਰਦੇ ਰਵਾਂਗੇ।
ਮਾਨੋ ਜੀ, ਇਹ ਜਿਹੜੀ ਤੁਸੀਂ ਝਾਕੀਆਂ ਦੀ ਗੱਲ ਕੀਤੀ ਹੈ ਤਾਂ ਕਾਫੀ ਸਮੇਂ ਤੋਂ ਚੱਲ ਰਿਹਾ, ਉਦੋਂ ਨਹੀਂ ਕੋਈ ਕਿਸੇ ਨੇ ਵਿਵਾਦ ਉਠਾਇਆ।
ਇੱਕ ਨਾ ਸੁਣੋ, ਇੱਕ ਹੁੰਦਾ ਵਾ ਆਪਾਂ ਸ਼ਿਵਰਾਤਰੀ ਕੱਢਦੇ ਹਾਂ, ਤੁਹਾਨੂੰ ਫਰਕ ਸਮਝਾਉਣਾ, ਤੁਸੀਂ ਕਹਿੰਦੇ ਹੋ ਕਿ ਤੁਹਾਡੇ ਮਨ ਸਵਾਲ ਹੋਣਾ। ਆਪਾਂ ਸ਼ਿਵਰਾਤਰੀ ਕੱਢਦੇ ਹਾਂ, ਆਪਾਂ ਭੋਲੇ ਦੇ ਬਰਾਤ 'ਚ ਨੱਚਦੇ ਹਾਂ ਨਾ, ਆਪਾਂ ਸਾਰੇ ਬਰਾਤੀ ਨੱਚਦੇ ਹਾਂ ਉਹਦੇ 'ਚ, ਜੋ ਸਾਡੇ ਪਿਓ ਦੀ ਬਰਾਤ ਹੈ। ਜੋ ਜਨਮਦਿਨ ਕਿਸੇ ਦਾ ਹੋਵੇ ਔਰ ਉੱਥੇ ਮਹਾਦੇਵ ਨੂੰ ਲਿਜਾ ਕੇ, ਸਮਝੋ ਮੇਰੀ ਗੱਲ ਨੂੰ, ਉੱਥੇ ਮਹਾਦੇਵ ਨੂੰ ਲਿਜਾ ਕੇ ਰੱਥ ਰੱਥ ਦੇ ਉੱਤੇ ਲਿਜਾ ਕੇ ਜਾਂ ਕਿਸੇ ਤਰ੍ਹਾਂ ਲਿਜਾ ਕੇ ਸ਼ਾਮਿਲ ਕਰਨਾ, ਉਹ ਇੱਕ ਸਮਾਜ 'ਚ ਮੈਸੇਜ ਜਾਂਦਾ ਵੀ ਸਾ ਕਿਆ ਭੋਲੇਨਾਥ ਇਹਨਾਂ ਦੇ ਜਨਮ ਤੇ ਨੱਚੂਗਾ ਸਾਡੇ ਆ ਕੇ? ਸਾਨੂੰ ਸਾਡਾ ਇਸ ਚੀਜ਼ ਦਾ ਵਿਰੋਧ ਹੈ। ਆਪ ਦਾ ਰੱਜ ਗੱਜ ਕੇ ਮਨਾਉਣ ਸਾਨੂੰ ਕੋਈ ਦਿੱਕਤ ਨਹੀਂ, ਪਰ ਸਾਡੇ ਸਨਾਤਨ ਸਮਾਜ ਦੇ ਕਿਸੇ ਦੇਵੀ ਦੇਵਤਾ ਨੂੰ ਇਹ 'ਚ ਇਨਵੋਲਵ ਨਾ ਕਰਨ।
ਇਹ ਸਾਡੀ ਮੰਗ ਆ। ਨਹੀਂ ਹਟਣਗੇ, ਨਹੀਂ ਕਰਨਗੇ, ਫਿਰ ਸ਼ਿਵ ਸੈਨਾ ਪੰਜਾਬ ਕੜਾ ਰੁਖ ਅਪਣਾਊਗੀ। ਸਾਡੇ ਰਾਜੀਵ ਟੰਡਨ ਜੀ ਦੇ ਅਧਿਅਕਸ਼ਤਾ ਅਨੁਸਾਰ ਜੋ ਸਾਨੂੰ ਡਿਸੀਜਨ ਲੱਗੂਗਾ ਸ਼ਿਵ ਸੈਨਿਕਾਂ ਨੂੰ, ਅਸੀਂ ਉਹ ਕਰਾਂਗੇ। ਨਹੀਂ ਨਹੀਂ ਸਰ, ਦੇਖੋ, ਜਿਹੜੀ ਸੀਸੀਟੀਵੀ ਫੁਟੇਜ ਆਈ ਹੈ ਨਾ, ਉਹਦੇ 'ਚ ਕੀ ਸਾਰੀ ਪਿਕਚਰ ਕਲੀਅਰ ਹੈ। ਸਾਨੂੰ ਪਹਿਲਾਂ ਮੈਸੇਜ ਇਹੀ ਲੱਗਾ ਸੀਗਾ ਵੀ ਇਹਨੇ ਸ਼ਾਇਦ ਲੇਡੀਜ਼ ਨੂੰ ਹੱਥ ਪਾਇਆ ਰਾਮਲੀਲਾ ਕਮੇਟੀ ਮੈਂਬਰ ਨੇ, ਪਰ ਇੱਦਾਂ ਦਾ ਕੁਝ ਸਾਡੇ ਸਾਹਮਣੇ ਨਹੀਂ ਆਇਆ। ਪ੍ਰਸ਼ਾਸਨ ਨੇ ਵੀ ਸਾਰੀ ਫੁਟੇਜ ਦੇਖੀ ਆ A to Z, ਉਹ 'ਚ ਵੀ ਕਲੀਅਰ ਹੋਇਆ ਵੀ ਕਿਸੇ ਲੇਡੀਜ਼ ਨੂੰ ਕਿਸੇ ਨੇ ਕੋਈ ਬਦਤਮੀਜ਼ੀ ਨਹੀਂ ਕੀਤੀ, ਨਾ ਕੋਈ ਅਪਸ਼ਬਦ ਬੋਲੇ। ਆਡੀਓ ਕੈਮਰੇ ਲੱਗੇ ਹੋਏ ਆ, ਵਿਦਆਊਟ ਉਹ ਨਹੀਂ, ਆਡੀਓ ਕੈਮਰੇ ਨੇ ਸਾਰੀ ਪ- ਪ੍ਰਸ਼ਾਸਨ ਵੀਡੀਓ ਸੁਣੀ ਹੈ। ਪਰ ਸਾਡਾ ਮਤਲਬ ਇਹੀ ਹੈ ਵੀ ਸਾਡੇ ਕੋਈ ਦੁਸ਼ਮਣ ਨਹੀਂ ਹੈ, ਉਹ ਉਹ ਵੀ ਸਾਡੇ ਵਾਂਗ ਸੇਵਾਦਾਰ ਹੀ ਨੇ, ਜਿੱਦਾਂ ਅਸੀਂ ਲੋਕ ਸੇਵਾ ਕਰਦੇ ਹਾਂ। ਪਰ ਇੱਕ ਮਰਿਆਦਾ ਅਨੁਸਾਰ ਅਨੁਸਾਰ ਲੰਗਰ ਲਾਇਆ ਜਾਵੇ, ਕਮੇਟੀ ਦੀ ਪਰਮਿਸ਼ਨ। ਜਿਹੜੇ ਐਡਾ ਵੱਡਾ ਤਾਮਝਾਮ ਚਲਾ ਰਹੇ ਨੇ, ਜੇ ਉਹਨਾਂ ਕੋਈ ਸਿਸਟਮ ਬਣਾਇਆ ਹੋਇਆ ਵੀ ਲੰਗਰ ਬਾਹਰ ਲਾਣਾ ਤਾਂ ਕੋਈ ਉਹਦੇ ਵਿੱਚ ਕਾਰਨ ਹੋਊਗਾ ਨਾ ਕੋਈ, ਪਰ ਆਪਾਂ ਉਸ ਨੂੰ ਭੰਗ ਕਰੀਏ। ਫਿਰ ਦੂਸਰਾ ਕੀ ਹੈ ਭਾਈ ਸਾਹਿਬ, ਲੰਗਰ ਦੇ ਵਿੱਚ ਆਪਾਂ ਕਿਸੇ ਦਾ ਮੂੰਹ ਨਹੀਂ ਸੁੰਘਦੇ, ਕੋਈ ਬੰਦਾ ਡਰਿੰਕਰ ਵੀ ਆ ਜਾਂਦਾ ਵਾ। ਔਰ ਇਹ ਬਾਲਾ ਜੀ ਮਹਾਰਾਜ ਦਾ ਸੰਦੂਰ ਸੰਦੂਰ ਦਾ ਸਰੂਪ ਹੈ, ਉਹ ਤਾਂ ਨੇੜੇ ਵੀ ਨਹੀਂ ਲੱਗਦਾ ਕਿਸੇ ਚੀਜ਼ ਦੇ, ਮਤਲਬ ਨਸ਼ੇ ਪੱਤੇ ਦੇ। ਹੁਣ ਡਰਿੰਕਰ ਵੀ ਮੂੰਹ ਹੀ ਸੁੰਘ ਨਹੀਂ ਸਕਦੇ, ਲੰਗਰ ਤੁਸੀਂ ਮਨਾ ਕਰ ਨਹੀਂ ਸਕਦੇ, ਪਰ ਉਹ ਜੋ ਮੰਦਰ ਦੇ ਪ੍ਰਾਂਗਣ 'ਚ ਜਾ ਕੇ ਲੰਗਰ ਖਾਊਗਾ ਤਾਂ ਕਿੱਥੇ ਨਾ ਕਿਤੇ ਉਸ ਦੀ ਬੇਅਦਬੀ ਤਾਂ ਧਰਮ ਦੀ ਹੋਊਗੀ ਨਾ। ਤਾਂ ਇਸੇ ਕਰਕੇ ਰਾਮਲੀਲਾ ਕਮੇਟੀ ਨੇ ਕਿਹਾ ਸੀਗਾ ਵੀ ਲੰਗਰ ਦੀ ਜਿਹੜੀ ਵਿਵਸਥਾ ਹੈ ਉਹ ਮੰਦਿਰ ਤੋਂ ਬਾਹਰ ਕਰੋ, ਮੰਦਿਰ ਦੇ ਪ੍ਰਾਂਗਣ 'ਚ ਕੋਈ ਲੰਗਰ ਨਹੀਂ। ਬਾਅਦ ਵਿੱਚ ਸਾਨੂੰ ਸਾਹਮਣੇ ਵੀ ਆਈਆਂ, ਉੱਥੇ ਕੇਕ ਵੀ ਕੱਟੇ ਜਾ ਰਹੇ ਐਨਵਰਸਰੀਆਂ ਦੇ, ਉੱਥੇ ਬਰਥਡੇ ਕੇਕ ਕੱਟੇ ਜਾ ਰਹੇ ਆ, ਉਹ ਵੀ ਸਾਡੇ ਫੁਟੇਜ ਸਾਡੇ ਕੋਲ ਵੀਡੀਓ ਪਈਆਂ, ਉਹ ਵੀ ਪਰਿਵਾਰ ਕਰ ਰਿਹਾ ਵਾ। ਇਸ ਨੂੰ ਤੁਸੀਂ ਕਿਸ ਕਿਸ ਰੂਪ ਨਾਲ ਦੇਖੋਗੇ?
ਤੇ ਹੁਣ ਅੱਜ ਕਿਹੜੇ ਅਹਿਮ ਫੈਸਲੇ ਲੈ ਕੇ ਜਿਹੜੇ ਆ ਇਹ ਵਿਵਾਦ ਖਤਮ ਹੋਇਆ ਜਾਂ ਹਾਲੇ ਵੀ ਅ, ਇਹ ਕੜੀ ਜੁੜੀ ਹੋਈ?
ਦੇਖੋ, ਵਿਵਾਦ ਪ੍ਰਸ਼ਾਸਨ ਮੂਹਰੇ ਅਸੀਂ ਆਪਣੀ ਮੰਗ ਰੱਖਦੀ ਆ।
ਹਾਂਜੀ।
ਰਾਮਲੀਲਾ ਕਮੇਟੀ ਨੇ ਔਰ ਤਮਾਮ ਸਾਡੇ ਸੀਨੀਅਰਸ ਲੀਡਰ ਨੇ, ਜਿੰਨੀ ਸ਼ਿਵ ਸੈਨਾ ਆਈਆਂ ਨੇ, ਹਿੰਦੂ ਸੰਗਠਨ ਆਏ ਨੇ, ਉਹਨਾਂ ਤਮਾਮ ਜਿਹੜੇ ਸੀਨੀਅਰ ਸਾਰੇ ਅੰਦਰ ਗੱਲ ਕੀਤੀ ਆ। ਉਹਨਾਂ ਦੇ ਕੋਈ ਡਿਮਾਂਡ ਸੀਗੀਆਂ ਜਿਹੜੀ ਪ੍ਰਸ਼ਾਸਨ ਨੇ ਮੰਨ ਲਈਆਂ, ਔਰ ਰੀਮਲਾ ਰਾਮਲੀਲਾ ਕਮੇਟੀ ਵੀ ਉਸ ਜੋ ਤਸੱਲੀ ਹੈ ਵੀ ਠੀਕ ਹੈ, ਇਹ ਚੀਜ਼ ਹੋਣੀ ਚਾਹੀਦੀ ਸੀਗੀ। ਔਰ ਜਿਹੜੇ ਸਾਡਾ ਸਾਡੀ ਵਿਵਾਦ ਸਾਡਾ ਤਾਂ ਹੈ ਜੇ ਸਾਡੀ ਕੋਈ ਸੁਣਿਆ, ਜੇ ਸਾਡੇ ਕੋਈ ਸੁਣ ਹੀ ਰਿਹਾ, ਫਿਰ ਵਿਵਾਦ ਕਿਸੇ ਚੀਜ਼ ਦਾ ਰਹਿਣਾ ਨਹੀਂ ਚਾਹੀਦਾ। ਉਹ ਵੀ ਪਰਿਵਾਰ ਹਿੰਦੂ ਹੀ ਹੈ, ਪਰ ਥੋੜੀ ਸਮਝ ਘੱਟ, ਜਿਹਨੇ ਗਲਤੀ ਕਰਤੀ, ਉਸ ਗਲਤੀ ਦਾ ਪਸ਼ਚਾਤਾਪ ਉਹਨਾਂ ਉਹਨਾਂ ਤਾਂ ਅੰਬਾਲਾ ਜੀ ਕਰ ਸਕਦੇ ਨੇ, ਜਾ ਕੇ ਮਾਫੀ ਮੰਗਣ ਉੱਥੇ। ਬਾਕੀ ਜੋ ਡਿਸਾਈਡ ਰਾਮਲੀਲਾ ਕਮੇਟੀ ਪ੍ਰਸ਼ਾਸਨ ਕੋਲ ਸਾਨੂੰ ਮਨਜ਼ੂਰ ਹੋਊਗਾ।
ਕ- ਮੰਦਿਰ ਦੇ ਵਿੱਚ ਉਨੱਤੀ ਤਰੀਕ ਨੂੰ ਬੇਅਦਬੀ ਹੋਈ ਸੀ, ਉਹਦੇ ਸੰਬੰਧ ਦੇ ਵਿੱਚ ਕੱਲ੍ਹ ਮੀਟਿੰਗ ਹੋਈ ਸੀ ਔਰ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ ਕਿ ਪਹਿਲਾਂ ਸਾਰੇ ਅਸੀਂ ਇਕੱਠ ਹੋ ਕੇ ਜੋ ਸਾਡੇ ਪ੍ਰਸ਼ਾਸਨ ਅਗਰ ਸਾਡੀ ਗੱਲ ਨਹੀਂ ਸੁਣਦਾ ਤਾਂ ਅਸੀਂ ਪ- ਥਾਣੇ ਦੇ ਬਾਹਰ ਧਰਨਾ ਦੇਵਾਂਗੇ। ਲੇਕਿਨ ਪ੍ਰਸ਼ਾਸਨ ਐਸਐਚਓ ਸਾਹਿਬ ਡਿਵੀਜ਼ਨ ਨੰਬਰ ਚਾਰ ਸਾਡੇ ਕੋਲ ਇੱਥੇ ਸਵੇਰੇ ਆ ਗਏ ਕਿ ਤੁਸੀਂ ਆਪਣੀਆਂ ਮੰਗਾਂ ਦੱਸੋ, ਅਸੀਂ ਜਿਹੜੇ ਦੂਸਰੇ ਧਿਰ ਨੂੰ ਬੁਲਾ ਕੇ ਜੋ ਵੀ ਉਹਦੀਆਂ ਤੁਹਾਡੀਆਂ ਮੰਗਾਂ ਉਹਨੂੰ ਪੂਰੀਆਂ ਕਰਾਵਾਂਗੇ। ਇਹਨਾਂ ਨੇ ਪੂਰੀ ਜ਼ਿੰਮੇਵਾਰੀ ਲਿੱਤੀ ਹੈ ਕਿ ਜੋ ਵੀ ਤੁਹਾਡਾ ਇੱਥੇ ਅ, ਮਸਲਾ ਹੈ, ਅਸੀਂ ਉਹਨੂੰ ਆਪਣੇ ਤੌਰ ਤੇ ਪੂਰਾ ਹੱਲ ਕਰਾ ਕੇ ਦੇਵਾਂਗੇ। ਅਗਰ ਉਹ ਨਹੀਂ ਇਸ ਗੱਲ ਨੂੰ ਮੰਨਦੇ ਤਾਂ ਅਸੀਂ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕਰਾਂਗੇ। ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ। ਇਸ ਆਸ਼ਵਾਸਨ ਤੋਂ ਬਾਅਦ ਜਿੰਨੇ ਵੀ ਸਾਡੇ ਇੱਥੇ ਸੰਤ ਧਾਰਮਿਕ ਔਰ ਸਮਾਜਿਕ ਲੋਕ ਆਏ ਸੀ, ਇਹਨਾਂ ਨੇ ਇਸ ਰੂਪ ਦੇ ਵਿੱਚ ਅਸੀਂ ਆਪਣੀਆਂ ਲਿਖ- ਇਹਨਾਂ ਨੂੰ ਸ਼ਰਤਾਂ ਲਿਖ ਕੇ ਦੇ ਦਿੱਤੀਆਂ ਔਰ ਇਹਨਾਂ ਨੇ ਪੂਰਾ ਆਸ਼ਵਾਸਨ ਲਿੱਤਾ ਹੈ ਪ੍ਰਸ਼ਾਸਨ ਨੇ ਕਿ ਅਸੀਂ ਤੁਹਾਡੇ ਮੰਦਰ ਦੀ ਪੂਰੀ ਮਰਿਆਦਾ ਨੂੰ ਬਣਾ ਕੇ ਰੱਖਾਂਗੇ। ਜੋ ਵੀ ਸਮਾਜਿਕ ਤੱਤਵ ਇੱਥੇ ਆ ਕੇ ਕੁਝ ਵੀ ਐਸਾ ਕਰਨਾ ਚਾਹੁੰਦੇ ਆ, ਉਹਨਾਂ ਦੇ ਉੱਤੇ ਪੂਰਾ ਬੈਨ ਕਰਾਂਗੇ। ਇਸ ਦੇ ਨਾਲ ਹੀ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਆਏ ਔਰ ਸਾਡੇ ਨਾਲ ਰਾਮਲੀਲਾ ਕਮੇਟੀ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜੇ, ਸਾਰੇ ਸ਼ਹਿਰ ਵਾਸੀਆਂ ਨਾਲ, ਸਾਰੇ ਧਾਰਮਿਕ ਸੰਸਥਾਵਾਂ ਦਾ ਔਰ ਸਾਰੇ ਪੋਲੀਟੀਕਲ ਪਾਰਟੀਆਂ ਦੇ ਲੀਡਰ ਦਾ ਔਰ ਸੰਤ ਸਮਾਜ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਤੁਹਾਡੇ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਕਿਰਪਾ ਕਰਕੇ ਜੋ ਸੱਚਾਈ ਹੋਵੇ ਉਹਨੂੰ ਜ਼ਰੂਰ ਮੀਡੀਆ ਤੇ ਦਿਖਾਇਆ ਕਰੋ।
ਕਿਸੇ ਨੇ ਵੀ ਭਰਮ ਨਾ ਫੈਲਾਇਆ ਕਰੋ। ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਰਾਮਲੀਲਾ ਕਮੇਟੀ ਨੇ ਜੋ ਵੀ ਕਦੀ ਕੀਤਾ ਸਾਹਮਣੇ ਸਪਸ਼ਟ ਕਰਕੇ ਦੱਸਿਆ ਔਰ ਅੱਜ ਵੀ ਅਸੀਂ ਉਸ ਕਰਦੇ ਖੜੇ ਹਾਂ। ਅਸੀਂ ਮੰਦਿਰ ਦੀ ਮਰਿਆਦਾ ਨੂੰ ਬਣਾ ਕੇ ਰੱਖਣ ਵਾਸਤੇ ਜੋ ਕਾਰਿਆ ਸਟੈਪ ਚੱਕਣੇ ਪਏ ਉਹ ਚੱਕ ਰਹੇ ਹਾਂ। ਇਸ ਪ੍ਰਸ਼ਾਸਨ ਜ਼ਿੰਮੇਵਾਰ ਲੈ ਰਿਹਾ ਪੂਰੀ ਤਰੀਕੇ ਨਾਲ ਕਿ ਰਾਮਲੀਲਾ ਕਮੇਟੀ ਦੀ ਮਰਿਆਦਾ ਨੂੰ ਔਰ ਮੰਦਿਰ ਦੀ ਮਰਿਆਦਾ ਨੂੰ ਬਣਾ ਕੇ ਰੱਖਣ 'ਚ ਸਾਡਾ ਪੂਰਾ ਸਹਿਯੋਗ ਕਰੂਗਾ। ਜੈ ਸ਼੍ਰੀ ਰਾਮ।
ਜਿਹੜਾ ਮੰਦਿਰ ਦਾ ਵਿਵਾਦ ਨਹੀਂ ਸੀਗਾ, ਉਹ ਸ਼੍ਰੀ ਰਾਮਲੀਲਾ ਕਮੇਟੀ ਵੱਲੋਂ ਜੋ ਵੀ ਇੱਥੇ ਪਰਮਿਸ਼ਨਾਂ ਦਿੱਤੀਆਂ ਜਾਂਦੀਆਂ ਉਹਦੇ ਮੁਤਾਬਕ ਕਾਰਵਾਈ ਹੁੰਦੀ ਹੈਗੀ ਆ।
ਹਾਂਜੀ ਹਾਂਜੀ ਜੀ ਹਾਂਜੀ।
ਜਿੱਦਾਂ ਕਿਸੇ ਦੀ ਸ਼ਰਧਾ ਕੋਈ ਲੰਗਰ ਲਾਉਣਾ ਜਾਂ ਸੇਵਾ ਭਾਵਨਾ ਕਰਨੀ ਹੈਗੀ ਆ, ਉਹ ਅੱਜ ਇਹਨਾਂ ਤੋਂ ਅਸੀਂ ਲੈਟਰ ਲਿਖਾ ਕੇ ਲੈ ਲਿਆ ਹੈਗਾ। ਉਹਦੇ 'ਚ ਪਰਮਿਸ਼ਨਾਂ ਵੀ ਇਹਨਾਂ ਨੇ ਦੇਣੀਆਂ ਔਰ ਜੋ ਅੱਜ ਸਨਾਤਨ ਧਰਮ ਵੱਲੋਂ ਆਇਆ ਹੈਗਾ ਵਾ ਉਹ ਵੀ ਇਹਨਾਂ ਨੇ ਦੇਖਣਾ ਹੈਗਾ ਕਮੇਟੀ ਨੇ। ਜਦੋਂ ਪਰਮਿਸ਼ਨ ਮੰਗਣਗੇ ਅਸੀਂ ਇਹਨਾਂ ਵਾਲੇ ਲੈਟਰ ਪੈਡ ਤੇ ਪਰਮਿਸ਼ਨ ਦਿਆ ਕਰਾਂਗੇ ਅੱਗੇ ਤੋਂ।
ਇਹ ਜਿਹੜਾ ਵਿਵਾਦ ਹੈ ਲੰਗਰ ਲਗਾਉਣ ਨੂੰ ਲੈ ਕੇ ਹੋਇਆ
ਜਿਹੜਾ ਵਿਵਾਦ ਲੰਗਰ ਲਗਾਉਣ ਕਰਕੇ ਹੋਇਆ ਹੈਗਾ ਵਾ, ਉਹ ਦੋਨਾਂ ਪਾਰਟੀਆਂ ਦੇ ਅਸੀਂ ਪੰਜ ਪੰਜ ਸਾਲਸੀ ਬਣਾਤੇ ਹੈਗੇ ਆ, ਜੋ ਫੈਸਲਾ ਕਰਨਗੇ ਆਪਸ ਵਿੱਚ ਮਨਜ਼ੂਰ ਹੋਊਗਾ।
ਤੇ ਪਹਿਲਾਂ
ਉਹੀ ਐਮ ਐਲ ਆਰ ਆਈਆਂ, ਸੈਂਪਲ ਬਲੰਟ ਹੈਗੀਆਂ, ਉਹਦੇ 'ਚ ਦੋਨਾਂ ਪਾਰਟੀਆਂ ਨੇ ਕਿਸੇ ਵੀ ਧਰਮ ਦਾ ਇਸ਼ੂ ਦਾ ਮੁੱਦਾ ਹੁੰਦਾ ਤਾਂ ਉਹਨਾਂ ਨੇ ਬੜੀ ਅੱਜ ਇਹਨਾਂ ਨੇ ਸਿਆਣਪ ਨਾਲ ਸਾਰਿਆਂ ਨੇ ਅਸੀਂ ਬੈਠੇ ਆ, ਪੰਜ ਪੰਜ ਸਾਲਸੀ ਅਪੁਆਇੰਟ ਕਰਤੇ ਹੈਗੇ ਆ। ਉਹ ਜੋ ਵੀ ਹੋਊਗਾ, ਜੋ ਸਾਲਸੀ ਫੈਸਲਾ ਕਰਨਗੇ ਮਨਜ਼ੂਰ ਹੋਊਗਾ ਜੀ।
ਐਸਐਚਓ ਸਾਹਿਬ, ਕਾਫੀ ਸਮੇਂ ਤੋਂ ਜਿਹੜਾ ਇਹ ਲੰਗਰ ਲੱਗ ਰਿਹਾ ਸੀਗਾ ਤੇ ਹੁਣ ਐਸੀ ਕੀ ਗੱਲ ਹੋ ਗਈ ਵੀ ਜਿਹੜਾ ਐਪਲੀਕੇਸ਼ਨ ਦੇ ਰਹੇ ਜਿਹੜਾ ਲੰਗਰ ਨੂੰ ਲੈ ਕੇ ਇੰਨਾ ਵਿਵਾਦ ਹੋ ਗਿਆ ਸੀਗਾ?
ਮੈਂ ਜੋ ਪੁੱਛਿਆ ਸਾਰੇ ਕਮੇਟੀ ਮਹਿਮਾਨ ਸਾਰੇ ਹਾਜ਼ਰੀਨ ਮੇਰੇ ਪਾਸ ਹੀ ਖੜੇ ਆ।
ਹਾਂਜੀ।
ਪਿਛਲੇ ਅੱਠ ਸਾਲ ਤੋਂ ਕਿ ਦਸ ਸਾਲ ਤੋਂ ਲੰਗਰ ਚੱਲਦਾ ਹੈਗਾ, ਉਹ ਪਰਮਿਸ਼ਨ ਨਾਲ ਚੱਲਦਾ ਸੀ,
ਪਰ ਪਰਮਿਸ਼ਨ ਨਾਲ।
ਅੱਛਾ, ਉਦੋਂ
ਹੁਣ ਕੋਈ ਪਰਮਿਸ਼ਨ ਨਹੀਂ ਹੋਈ। ਇਹ ਕਮੇਟੀ ਹੀ ਜ਼ਿੰਮੇਵਾਰ ਹੋਊਗੀ ਜਿਹਨੂੰ ਪਰਮਿਸ਼ਨ ਦੇਣੀ ਆ ਜਾਂ ਜਿਹਨੂੰ ਨਹੀਂ ਦੇਣੀ।
ਜੀ ਜੀ।
ਜੋ ਇਹ ਕਹਿਣਗੇ, ਜੇ ਉਹਦੀ ਕੋਈ ਅਪੱਗਿਆ ਕਰੂਗਾ, ਅਸੀਂ ਕਮੇਟੀ ਦੇ ਲੈਟਰ ਪੈਡ ਤੇ ਜੋ ਕਾਰਵਾਈ ਬਣਦੀ ਉਹ ਇਹਨਾਂ ਦੇ ਸਾਥ ਖੜ ਨਾਲ ਖੜੇ ਹਾਂ ਅਸੀਂ।
ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਅਗਰ ਪ੍ਰੋਗਰਾਮ ਕਿਸੇ ਨੇ ਕਰਨਾ ਜਾਂ ਲੰਗਰ ਲਗਾਉਣਾ ਕਿਸੇ ਤਰ੍ਹਾਂ ਦਾ ਵੀ, ਤਾਂ ਇਹ ਕਮੇਟੀ ਜਿਹੜੀ ਆ ਪਹਿਲਾਂ ਉਸ ਨੂੰ ਪਰਮਿਸ਼ਨ ਦਊਗੀ ਔਰ ਉਸ ਤੋਂ ਬਾਅਦ ਜਿਹੜਾ ਇਹ ਸਾਰੇ ਕਾਰਜਕ੍ਰਮ ਹੋਊਗਾ।
ਜਿਹੜਾ ਇਹ ਸਵਾਲ ਆ ਨਾ, ਇਹ ਸਵਾਲ ਤੁਹਾਡਾ ਕਮੇਟੀ ਨੂੰ, ਕਮੇਟੀ ਦਾ ਸਵਾਲ ਆ, ਕਮੇਟੀ ਵਾਲਿਆਂ ਨਾਲ ਕਰੋ।
ਮੈਂ ਦੱਸਦਾ ਤੁਹਾਨੂੰ, ਮੈਂ ਕਮੇਟੀ 'ਚ ਹਾਂ। ਪਹਿਲਾਂ
ਜਿਹੜਾ ਅਸੀਂ ਆ, ਮੇਰਾ ਇੱਥੇ ਬਤੌਰ ਮੁੱਖ ਅਫਸਰ, ਜੋ ਮਾਨਯੋਗ ਸਾਡੇ ਸੀਪੀ ਸਾਹਿਬ, ਜੋ ਮਾਨਯੋਗ ਸਾਡੇ ਏਡੀਸੀਪੀ ਸਾਹਿਬ, ਡੀਸੀਪੀ ਸਾਹਿਬ ਦੀਆਂ ਹਦਾਇਤਾਂ ਹੈਗੀਆਂ, ਅਸੀਂ ਇੱਕ ਐਜ ਏ ਪਰਿਵਾਰਕ ਅੱਜ ਮਸਲਾ ਨਜਿੱਠਿਆ।
ਨਮਸਤੇ।
ਇਹ ਲਾਅ ਐਂਡ ਆਰਡਰ ਦੀ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਕ੍ਰੀਏਟ ਹੋਣ ਦੇਣੀ ਜਿਹੜਾ ਭਾਈਚਾਰੇ ਦੇ ਵਿੱਚ ਕੋਈ ਤਰੇੜ ਪਵੇ।
ਬੋਲਣਾ।
ਅਸੀਂ ਵੀ ਕੋਸ਼ਿਸ਼ ਕਰਾਂਗੇ ਐਜ ਏ ਡਿਪਾਰਟਮੈਂਟ ਵੀ ਇਹ ਜੋ ਪਰਿਵਾਰਾਂ 'ਚ ਤਰੇੜ ਪਈ ਆ ਉਹ ਪੂਰੀ ਕੀਤੀ ਜਾਵੇ, ਔਰ ਜਿਹੜੀਆਂ ਹੈਗੀਆਂ ਕਮੇਟੀ ਵੱਲੋਂ ਉਹ ਕਮੇਟੀ ਜ਼ਿੰਮੇਵਾਰ ਹੈਗੀ ਹੈ, ਉਹ ਇਹਨਾਂ ਨਾਲ ਗੱਲ ਕਰ ਲਓ।
ਪਹਿਲਾਂ।